ਉਹਨਾਂ ਨੇ ਉਸੇ ਵਕਤ ਹੀ ਫੈਸਲਾ ਕਰ ਲਿਆ ਤੇ ਅੱਜ ਉਹਨਾਂ ਦੇ ਕੋਈ ਪਰਿਵਾਰ ਦੇ ਵਿੱਚ ਕੋਈ ਡੈਥ ਹੋ ਗਈ ਸੀ ਤੇ ਮੈਨੂੰ ਕਹਿੰਦੇ, ਮੈਂ ਕਿਹਾ ਵੀ ਤੁਸੀਂ ਉੱਥੇ ਜਾਓ, ਤੁਹਾਡਾ ਸਟਾਫ ਹੈ, ਅਸੀਂ 10 ਦਿਨ ਇੱਥੇ ਹੀ ਰਵਾਂਗੇ। ਆਪਣੇ ਗੁਆਂਢ ਪੂਰਾ ਦੱਬ ਕੇ ਰੌਲਾ ਪਾਓ ਵੀ ਹਰ ਟੈਸਟ ਫ੍ਰੀ ਹੋ ਰਿਹਾ। ਪੰਜਾਬ ਸਰਕਾਰ ਦੇ ਨਾਲ ਆ ਮੈਂ, ਪਰ ਪੰਜਾਬ ਸਰਕਾਰ ਨੂੰ ਹਲੂਣਾ ਦੇਣ ਲੱਗਿਆ। ਸੁਣੋ ਕੀ ਕਹਿ ਰਿਹਾ ਪ੍ਰੈਸ ਵਾਲੇ ਵੀਰੋ, ਜਿੰਨੇ ਟੈਸਟ ਵਰਲਡ ਕੈਂਸਰ ਦੀ ਟੀਮ ਨੇ ਅੱਜ 10 ਦਿਨ ਨਹੀਂ, ਅੱਜ ਪਹਿਲੇ ਦਿਨ ਹੀ ਕਰ ਦੇਣੇ ਆ, ਸਾਰੇ ਪੰਜਾਬ 'ਚ ਨਹੀਂ ਹੋਣੇ, ਉਹ ਵੀ ਫ੍ਰੀ ਕਰ ਰਹੇ ਆ।
ਜੋ ਸਾਡੀ ਸਟੇਜ ਤੇ ਬੈਠੇ ਕੁਲਵੰਤ ਸਿੰਘ ਧਾਲੀਵਾਲ ਜੀ, ਜਿਹੜੇ ਕੈਂਸਰ ਦੇ ਲਈ ਤਨ ਮਨ ਧਨ ਜਿਨ੍ਹਾਂ ਦਾ ਸਮਰਪਿਤ ਹੈ ਔਰ ਬਹੁਤ ਹੀ ਸਤਿਕਾਰਯੋਗ, ਜਿਹੜੇ ਕਹਿਣੀ ਤੇ ਕਰਨੀ ਦੇ ਮਾਲਕ ਵੀ ਨੇ। ਅੱਜ ਜਿਨ੍ਹਾਂ ਨੇ ਪਹਿਲਾ ਕੈਂਪ ਨਹੀਂ ਲਾਇਆ, ਅੱਜ ਜਿਨ੍ਹਾਂ ਨੇ ਮਨੁੱਖਤਾ ਦੀ ਭਲਾ ਦੇ ਲਈ ਪਹਿਲਾ ਕੰਮ ਨਹੀਂ ਕੀਤਾ, ਬਲਕਿ ਆਹ ਜਿਹੜਾ ਕੰਪਲੈਕਸ ਜਿੱਥੇ ਤੁਸੀਂ ਬੈਠੇ ਹੋ, ਇਹ ਆਪਣੇ ਆਮ ਲੋਕਾਂ ਦੇ ਜਿਨ੍ਹਾਂ ਦੀ ਲੋਕਾਂ ਦੀ ਪਹੁੰਚ ਨਹੀਂ, ਆਮ ਲੋਕਾਂ ਦੇ ਲਈ ਬਣਾਇਆ ਹੈ। ਔਰ ਇੱਥੇ ਕੋਈ ਆਪਦੀ ਫੈਕਟਰੀ ਦਾ ਕਾਰੋਬਾਰ ਨਹੀਂ ਕਰਦੇ। ਮੇਰੀ ਮੁਰਾਦ ਹੈ ਪਦਮ ਸ਼੍ਰੀ ਰਜਿੰਦਰ ਗੁਪਤਾ ਜੀ। ਮੈਂ ਤਾਂ ਤੁਹਾਨੂੰ ਸਾਰੇ
ਜਾਗਰੂਕਤਾ ਅਤੇ ਚਿੰਤਾ ਨੂੰ ਉਮੀਦ ਵਿੱਚ ਬਦਲਣ ਦਾ ਸੰਕਲਪ ਲੈਣ ਲਈ ਇਕੱਠੇ ਹੋਏ ਹਾਂ। ਮੈਂ ਖਾਸ ਤੌਰ ਤੇ ਟ੍ਰਾਈਡੈਂਟ ਫਾਊਂਡੇਸ਼ਨ ਦੇ ਚੇਅਰਮੈਨ ਪਦਮ ਸ਼੍ਰੀ ਰਾਜਿੰਦਰ ਗੁਪਤਾ ਜੀ ਦਾ ਧੰਨਵਾਦ ਕਰਨਾ ਚਾਹਾਂਗਾ, ਜਿਹੜੇ ਕਿ ਹਮੇਸ਼ਾ ਮਨੁੱਖਤਾ ਦੇ ਭਲਾਈ ਦੇ ਕੰਮਾਂ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਨੇ ਤੇ ਅੱਜ ਦਾ ਇਹ ਕੈਂਪ ਉਹਨਾਂ ਦੀ ਸਾਡੇ ਸਾਹਮਣੇ ਜਿੰਦੀ ਜਾਗਦੀ ਉਦਾਹਰਨ ਹੈ। ਮੈਂ ਸਰਦਾਰ ਕੁਲਵੰਤ ਸਿੰਘ ਧਾਲੀਵਾਲ ਜੀ, ਜੋ ਚੇਅਰਮੈਨ ਹੈ ਵਰਲਡ ਕੈਂਸਰ ਕੇਅਰ ਸੁਸਾਇਟੀ ਦੇ, ਅਤੇ ਉਹਨਾਂ ਦੀ ਪੂਰੀ ਟੀਮ ਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣਾ ਪੂਰਾ ਜੀਵਨ ਇਸ ਮਿਸ਼ਨ ਨੂੰ ਸਮਰਪਿਤ ਕੀਤਾ ਹੋਇਆ ਹੈ ਅਤੇ ਉਹਨਾਂ ਦੀ ਵਚਨਬੱਧਤਾ ਅਤੇ ਅਣਥੱਕ ਯਤਨਾਂ ਸਦਕਾ ਹੀ ਅਸੀਂ ਅੱਜ ਇਸ ਮੈਗਾ ਕੈਂਪ ਨੂੰ ਸਾਕਾਰ ਰੂਪ ਦੇਣ ਵਿੱਚ ਸਫਲ ਹੋ ਸਕੇ ਹਾਂ। ਅੱਜ ਦਾ ਇਹ ਮੁਫਤ ਸਕਰੀਨਿੰਗ ਕੈਂਪ ਇੱਕ ਮੈਡੀਕਲ
ਵੀ ਇਹੋ ਜਿਹਾ ਉਪਰਾਲਾ ਜਿਹੜਾ ਹੈਗਾ, ਮੈਂ ਫਸਟ ਟਾਈਮ ਆਪਣੀ ਲਾਈਫ ਦੇ ਵਿੱਚ ਦੇਖ ਰਿਹਾ ਵੀ ਜਿਹੜਾ ਤੁਹਾਡੇ ਇੱਥੇ ਆ ਕੇ ਮੋਬਾਈਲ ਦੇ ਨਾਲ ਕਹਿੰਦਾ ਇੱਥੇ ਆ ਕੇ ਗੱਡੀਆਂ ਲਿਆ ਕੇ ਇੱਥੇ ਟੈਸਟ ਕੀਤੇ ਜਾ ਰਹੇ ਹੈ ਔਰ ਹਰੇਕ ਕਿਸਮ ਦੇ ਟੈਸਟ ਹੈ ਤੇ ਪੰਜਾਬ ਦੀ ਜਿਹੜੀ ਇਹ।